ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਆ nano DAP ਤੇ nano urea ਨੂੰ ਕੀ ਆਪਸ ਵਿੱਚ ਮਿਕਸ ਕਰਕੇ ਆਪਾਂ ਸਪਰੇਅ ਕਰ ਸਕਦੇ, ਕਿੰਨੇ ਦਿਨ ਦੀ ਕਣਕ ਤੇ ਸਪਰੇਅ ਕਰੀਏ, ਕੀ ਆਪਾਂ ਨੂੰ ਇਹਦਾ ਰਿਜ਼ਲਟ ਦੇਖਣ ਨੂੰ ਮਿਲਦਾ ਜਾਂ ਨਹੀਂ ਮਿਲਦਾ, ਇੱਕ ਗੱਟੇ ਜਿੰਨੀ ਪਾਵਰ ਇਹਦੇ 'ਚ ਹੁੰਦੀ ਜਾਂ ਨਹੀਂ ਹੁੰਦੀ, ਤਾਂ ਕਿਹੜੀ ਫਸਲ 'ਤੇ ਇਹਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਅਤੇ ਕਿੰਨੇ ਦਿਨ 'ਤੇ ਮਿਲਦਾ, ਹੋਰ ਇਹਦੇ ਵਿੱਚ ਆਪਾਂ ਕੀ ਕੀ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। 327 ਦੇ ਆਪਾਂ ਨੂੰ ਕਿਸ ਸਮੇਂ ਇੱਕ ਵਾਰ ਜਿਹੜੀ ਯੂਰੀਆ ਦੀ ਸਪਰੇਅ ਜ਼ਰੂਰ ਕਰਨੀ ਚਾਹੀਦੀ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਸੋ ਹੁਣ ਕਿਸਾਨ ਭਰਾ, ਆਪਾਂ ਗੱਲ ਕਰਦੇ ਹਾਂ nano DAP ਤੇ nano urea ਦੀ। ਤਾਂ ਜੇਕਰ ਮਿਕਸਿੰਗ ਦੀ ਗੱਲ ਕਰੀਏ ਕਿਸਾਨ ਭਰਾ, ਇਹਨੂੰ ਆਪਾਂ nano DAP ਤੇ nano urea ਨੂੰ ਆਪਸ ਵਿੱਚ ਮਿਕਸ ਕਰਕੇ ਜਿਹੜੀ ਸਪਰੇਅ ਕਰ ਸਕਦੇ ਹਾਂ। ਤਾਂ ਇਹਦਾ ਸਪਰੇਅ ਕਰਨ ਦਾ ਸਹੀ ਸਮਾਂ ਕੀ ਆ? ਵੈਸੇ ਤਾਂ ਆਪਾਂ ਕਦੋਂ ਵੀ ਸਪਰੇਅ ਕਰ ਸਕਦੇ ਹਾਂ, ਪਰ ਅਸਲ ਦੇ ਵਿੱਚ ਇਹਦੇ ਰਿਜ਼ਲਟ ਕਿਉਂ ਆਪਣੀ ਕਣਕ ਜਾਂ ਝੋਨੇ 'ਤੇ ਘੱਟ ਦੇਖਣ ਨੂੰ ਮਿਲਦੇ ਆ? ਤਾਂ ਕਿਸਾਨ ਵੀਰ, ਜਦੋਂ ਇਹਨੂੰ ਐਡਵਾਂਸ ਦੇ ਵਿੱਚ ਸਪਰੇਅ ਆਪਾਂ ਕਰ ਲੈਂਦੇ, ਯਾਨੀ ਕਿ ਜਦੋਂ ਆਪਣੀ ਫਸਲ ਛੋਟੀ ਹੁੰਦੀ ਆ ਅਤੇ ਆਪਣਾ ਜ਼ਮੀਨ ਵਾਲਾ ਏਰੀਆ ਜਿਹੜਾ ਜ਼ਿਆਦਾ ਖੁੱਲ੍ਹਾ ਹੁੰਦਾ ਅਤੇ ਪੱਤਿਆਂ 'ਤੇ ਜਿਹੜੀ ਦਵਾਈ ਘੱਟ ਪੈਂਦੀ ਆ। ਜਿਵੇਂ ਤੁਸੀਂ ਆਹ ਸਾਹਮਣੇ ਕਣਕ ਦੇਖ ਰਹੇ, ਲਗਭਗ ਆਪਣੀ 50 ਦਿਨ ਤੋਂ ਪਲੱਸ ਦੀ ਕਣਕ ਹੋ ਚੁੱਕੀ ਆ। ਹੁਣ ਇਹਦੇ ਵਿੱਚ ਯਾਨੀ ਕਿ ਫੁਟਾਰਾ ਬਹੁਤ ਜ਼ਿਆਦਾ ਅਤੇ ਜਿਹੜੇ ਪੱਤਿਆਂ ਦੇ ਏਰੀਆ ਉਹਨੇ ਜ਼ਿਆਦਾ ਕਵਰ ਕੀਤਾ, ਜ਼ਮੀਨ ਜਿਹੜੀ ਥੱਲਿਓਂ ਘੱਟ ਨਜ਼ਰ ਆ ਰਹੀ ਆ। ਹੁਣ ਜਦੋਂ ਇਸ ਟਾਈਮ 'ਤੇ ਆਪਾਂ ਸਪਰੇਅ ਕਰਾਂਗੇ ਲਗਭਗ 55 ਤੋਂ 60 ਦਿਨ ਦੀ ਕਣਕ 'ਤੇ, ਜਾਂ ਆਪਾਂ ਕਹੀਏ 50 ਤੋਂ ਪਲੱਸ ਦਿਨ ਦੇ, ਤਾਂ ਫਿਰ ਆਪਾਂ ਨੂੰ ਜਿਹੜੇ nano DAP ਤੇ nano urea ਦਾ ਜਿਹੜਾ ਰਿਜ਼ਲਟ ਥੋੜ੍ਹਾ ਬਹੁਤ ਦੇਖਣ ਨੂੰ ਜ਼ਰੂਰ ਮਿਲਦਾ। ਬਾਕੀ ਇਹਦਾ ਜਿਹੜਾ ਚੌੜੇ ਪੱਤੇ ਵਾਲੀ ਫਸਲ 'ਤੇ ਜ਼ਿਆਦਾ ਦੇਖਣ ਨੂੰ ਮਿਲਦਾ ਸੀ ਰਿਜ਼ਲਟ, ਕਿਉਂਕਿ ਚੌੜੇ ਪੱਤੇ ਦੇ ਉੱਪਰ ਜਿਹੜੀ ਦਵਾਈ ਜ਼ਿਆਦਾ ਪੈਂਦੀ ਆ ਅਤੇ ਜਿਹੜਾ ਲੰਮਾ ਪੱਤਾ ਹੁੰਦਾ ਜਿਵੇਂ ਕਣਕ ਜਾਂ ਝੋਨੇ ਦਾ, ਇਹ 'ਤੇ ਦਵਾਈ ਘੱਟ ਪੈਂਦੀ ਅਤੇ ਜ਼ਮੀਨ 'ਤੇ ਦਵਾਈ ਜ਼ਿਆਦਾ ਡਿੱਗਦੀ ਆ। ਅਤੇ ਰਿਜ਼ਲਟ ਇਹਨਾਂ ਦਾ ਆਪਾਂ ਨੂੰ ਉਦੋਂ ਹੀ ਦੇਖਣ ਨੂੰ ਮਿਲਦਾ ਜਦੋਂ ਇਹ ਆਪਣੀ ਫਸਲ ਥੋੜ੍ਹੀ ਜਿਹੀ ਵੱਡੀ ਹੁੰਦੀ ਆ। ਵੈਸੇ ਤਾਂ ਇਹਦਾ ਬਹੁਤਾ ਜ਼ਿਆਦਾ ਕੋਈ ਰਿਜ਼ਲਟ ਦੇਖਣ ਨੂੰ ਆਪਾਂ ਨੂੰ ਅਜੇ ਤੱਕ ਨਹੀਂ ਮਿਲਿਆ, ਪਰ ਫਿਰ ਵੀ ਜੇਕਰ ਤੁਸੀਂ, ਕਿਉਂਕਿ ਹੁਣ ਕਿਸਾਨ ਵੀਰਾਂ ਨੂੰ ਜਿਹੜੀ DAP ਉਹਨਾਂ ਲਈ, ਉਹਦੇ ਨਾਲ ਵੀ ਉਹਨਾਂ ਨੂੰ nano urea ਜਾਂ ਫਿਰ DAP ਦੇ ਜਿਹੜੀਆਂ ਬੋਤਲਾਂ ਜਿਹੀਆਂ ਸ਼ੀਸ਼ੀਆਂ ਮਿਲੀਆਂ, ਹੁਣ ਉਹਨਾਂ ਕਿਸੇ ਨਾ ਕਿਸੇ ਤਰੀਕੇ ਸਪਰੇਅ ਤਾਂ ਕਰਨੀ, ਕਿਉਂਕਿ ਉਹ ਖਰਚਾ ਤਾਂ ਆਪਾਂ ਨੂੰ ਪੈ ਹੀ ਗਿਆ, ਤਾਂ ਉਹਦਾ ਜਿਹੜਾ ਵਧੀਆ ਬੈਨੀਫਿਟ ਲਿਆ ਜਾ ਸਕੇ, ਤਾਂ ਉਹਦਾ ਆਪਾਂ ਨੂੰ ਥੋੜ੍ਹਾ ਬਹੁਤਾ ਜਿਹੜਾ ਰਿਜ਼ਲਟ ਮਿਲੇ ਤਾਂ ਬਿਲਕੁਲ ਸਹੀ ਸਮੇਂ 'ਤੇ ਸਪਰੇਅ ਕਰੋ। ਇਹਨੂੰ ਆਪਾਂ ਦੋਨਾਂ ਨੂੰ ਮਿਕਸ ਕਰਕੇ ਅਤੇ ਆਪਾਂ ਜਿਹੜੀ 55 ਦਿਨ ਦੀ ਪਲੱਸ ਕਣਕ 'ਤੇ 55, 60, 65 ਦਿਨ ਤੱਕ ਜਿਹੜੀ ਇਹਦੀ ਜਿੰਨੇ ਟਾਈਮ ਤੱਕ ਆਪਣੀ ਕਣਕ ਨਹੀਂ ਨਿਸਾਰਾ ਕਰਦੀ, ਕਦੋਂ ਵੀ ਆਪਾਂ ਇਹਦੀ ਸਪਰੇਅ ਕਰ ਸਕਦੇ ਦੋਨਾਂ ਨੂੰ ਮਿਕਸ ਕਰਕੇ। ਹੁਣ ਇਹਨਾਂ ਦੋਨਾਂ ਦੇ ਵਿੱਚ ਆਪਾਂ ਕੀ ਕੀ ਮਿਕਸ ਕਰ ਸਕਦੇ ਹਾਂ? ਜੇਕਰ ਕਿਸਾਨ ਵੀਰੋ nano urea ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਜੇਕਰ ਕਿਲੋ 1.5 ਕਿਲੋ ਆਪਾਂ DAP ਭਿਉਂ ਕੇ ਇੱਕ ਦਿਨ ਪਹਿਲਾਂ ਰੱਖ ਦਈਏ ਅਤੇ ਉਹਨੂੰ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਮੈਗਨੀਜ਼, ਮੈਗਨੀਸ਼ੀਅਮ ਜਿਹੜੀ ਆਪਾਂ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। ਜੇਕਰ ਡੋਜ਼ ਦੀ ਗੱਲ ਕਰੀਏ ਮੈਗਨੀਸ਼ੀਅਮ ਦੀ, ਤਾਂ 500 ਗ੍ਰਾਮ ਤੱਕ ਤੋਂ ਵੱਧ ਡੋਜ਼ ਆਪਾਂ ਨਹੀਂ ਪਾਉਣੀ ਇਹਦੇ ਵਿੱਚ ਮਿਕਸ ਕਰਕੇ, ਕਿਉਂਕਿ ਇਹਦੇ ਵਿੱਚ ਜਿਹੜਾ ਨਾਈਟ੍ਰੋਜਨ ਕੰਟੈਂਟ ਹੁੰਦਾ ਉਹ ਕਾਫੀ ਜ਼ਿਆਦਾ ਹੁੰਦਾ, ਯਾਨੀ ਕਿ ਇੱਕ ਗੱਟੇ ਦੇ ਬਰਾਬਰ ਹੁੰਦਾ।
ਤਾਂ ਇਸ ਲਈ ਆਪਾਂ ਕੋਈ ਵੀ ਇਹਦੇ ਵਿੱਚ ਜਿਹੜੀ ਚੀਜ਼ ਮਿਕਸ ਕਰਨੀ, ਉਹਦੀ ਡੋਜ਼ ਆਮ ਨਾਲੋਂ ਆਪਾਂ ਘੱਟ ਰੱਖਣੀ, ਕਿਉਂਕਿ ਕਈ ਵਾਰ ਆਪਾਂ ਹੁਣ ਉਹ ਵੈਸੇ ਆਪਾਂ ਮੈਗਨੀਜ਼ ਦੀ ਸਪਰੇਅ ਕਰਾਂਗੇ ਤਾਂ ਆਪਾਂ ਕਿਲੋ ਤੋਂ 1.5 ਕਿਲੋ ਵਰਤ ਸਕਦੇ ਹਾਂ, ਪਰ ਜਦੋਂ ਇਹਨਾਂ ਚੀਜ਼ਾਂ ਨਾਲ ਆਪਾਂ ਮਿਕਸ ਕਰਨੀ ਉਦੋਂ ਆਪਾਂ ਡੋਜ਼ ਜਿਹੜੀ ਅੱਧੀ ਰੱਖਣੀ ਆ। ਜੇਕਰ ਮੈਗਨੀਜ਼ ਮਿਕਸ ਕਰਨਾ ਤੁਸੀਂ 500 ਗ੍ਰਾਮ ਤੱਕ ਕਰਿਓ, ਮੈਗਨੀਸ਼ੀਅਮ ਕਰਨਾ ਤਾਂ ਵੀ 400-500 ਗ੍ਰਾਮ ਤੱਕ ਹੀ ਕਰਿਓ। DAP ਆਪਾਂ ਕਿਲੋ 1.5 ਕਿਲੋ ਕਰ ਸਕਦੇ ਹਾਂ। ਇਹ ਹੈਗਾ nano urea ਦੇ ਵਿੱਚ ਮਿਕਸਿੰਗ। ਅਤੇ ਜੇਕਰ ਗੱਲ ਕਰੀਏ DAP ਦੇ ਵਿੱਚ, ਉਹਦੇ ਵਿੱਚ ਕਿਸਾਨ ਵੀਰੋ ਆਪਾਂ ਨਾ ਤਾਂ ਮੈਗਨੀਜ਼ ਮਿਕਸ ਕਰ ਸਕਦੇ ਹਾਂ, ਨਾ ਮੈਗਨੀਸ਼ੀਅਮ ਹੀ ਕਰਨੀ ਆ। ਉਹਦੇ ਵਿੱਚ ਆਪਾਂ ਯੂਰੀਆ ਕਰ ਸਕਦੇ ਹਾਂ ਮਿਕਸ ਕਿਲੋ ਤੋਂ 1.5 ਕਿਲੋ ਵੱਖਰਾ, ਜਾਂ ਫਿਰ ਆਪਾਂ ਚਲੇਟਡ ਜ਼ਿੰਕ ਕਰ ਸਕਦੇ ਹਾਂ ਮਿਕਸ। ਨਾ ਆਪਾਂ ਸਲਫੇਟ ਵਾਲੀ ਜ਼ਿੰਕ ਹੀ ਮਿਕਸ ਕਰਨੀ ਹੈ ਉਹ, ਕਿਉਂਕਿ ਉਹਦੇ ਵਿੱਚ ਫਾਸਫੋਰਸ ਕੰਟੈਕਟ ਹੁੰਦਾ। ਅਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਦੇ ਵਿੱਚ ਮਿਕਸਿੰਗ ਕਰ। ਬਾਕੀ ਜੇਕਰ ਹੋਰ ਤੁਸੀਂ ਕੋਈ ਮਿਕਸਿੰਗ ਦੀ ਸਲਾਹ ਲੈਣੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਜੇ। ਹੁਣ ਗੱਲ ਕਰਦੇ ਵੀ 327 ਦੇ ਆਪਾਂ ਨੂੰ ਕਿਉਂ ਜਿਹੜੀ ਸਪਰੇਅ ਇੱਕ ਵਾਰ ਯੂਰੀਆ ਦੀ ਕਰਨੀ ਚਾਹੀਦੀ, ਚਾਹੇ ਤੁਸੀਂ ਆਪਾਂ ਕਹੀਏ ਵੀ ਫਾਸਫੋਰਸ ਦੀ ਸਪਰੇਅ ਕਰਨੀ ਜਾਂ ਨਾਈਟ੍ਰੋਜਨ ਦੀ। ਇੱਕ ਵਾਰ ਆਪਣੀ ਕਣਕ ਨੂੰ ਜਦੋਂ ਆਪਣੀ ਕਣਕ 50 ਦਿਨ ਤੋਂ ਪਲੱਸ ਹੁੰਦੀ, ਲਗਭਗ 50 ਤੋਂ ਲੈ ਕੇ ਜਦੋਂ ਤੱਕ ਨਸਾਰਾ ਨਹੀਂ ਕਰਦੀ, ਇਹਨਾਂ ਦਿਨਾਂ ਦੇ ਵਿੱਚ 60, 65, 70 ਦਿਨ 'ਤੇ ਆਪਣੀ ਕਣਕ ਨੂੰ ਇੱਕ ਵਾਰ ਫਾਸਫੋਰਸ ਅਤੇ ਨਾਈਟ੍ਰੋਜਨ ਦੀ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਆਪਾਂ ਨੂੰ ਜ਼ਰੂਰਤ ਪੈਂਦੀ ਆ, ਕਿਉਂਕਿ ਇਹ ਕਣਕ ਜਿਹੜੀ ਹੁੰਦੀ ਹੈ 327 ਜਾਂ 826, ਇਹਨਾਂ ਦਾ ਫੁਟਾਰਾ ਜ਼ਿਆਦਾ ਹੁੰਦਾ। ਜਦੋਂ ਇਹ ਕਣਕਾਂ ਫੁਟਾਰਾ ਜ਼ਿਆਦਾ ਕਰਦੀਆਂ, ਜਿਵੇਂ ਤੁਸੀਂ ਦੇਖ ਹੀ ਰਹੇ, ਅਤੇ ਇਹਦੇ ਵਾਸਤੇ ਆਪਾਂ ਨੂੰ ਕੀ ਕਰਨਾ ਪੈਂਦਾ ਬਈ ਜਿਹੜਾ ਫੁਟਾਰਾ ਹੈ, ਜਿਹੜਾ ਛੋਟਾ ਫੁਟਾਰਾ ਹੁੰਦਾ, ਫੋਟਾਂ ਹੋਈਆਂ ਹੁੰਦੀਆਂ, ਕਿਉਂਕਿ ਕਈ ਵਾਰ ਜਦੋਂ ਨਾਈਟ੍ਰੋਜਨ ਦੀ ਘਾਟ ਆ ਜਾਏ ਜਾਂ ਫਾਸਫੋਰਸ ਦੀ ਘਾਟ ਆ ਜਾਏ ਤਾਂ ਉਹ ਜਿਹੜਾ ਫੁਟਾਰਾ ਛੋਟਾ ਹੀ ਰਹਿ ਜਾਂਦਾ ਹੈ ਅਤੇ ਨਿੱਕੇ ਨਿੱਕੇ ਲਾਸਟ ਦੇ ਵਿੱਚ ਜਿਹੜੇ ਸਿੱਟੇ ਨਿਕਲਦੇ ਆ। ਤਾਂ ਜੇਕਰ ਇਹ ਦਿੱਕਤ ਤੋਂ ਬਚਣਾ ਹੈ ਤਾਂ ਉਹਨਾਂ ਸਿੱਟਿਆਂ ਨੂੰ ਲੰਬੇ ਸਿੱਟੇ ਨਿਕਲਣ, ਉਹਦੇ ਕਰਕੇ ਆਪਣਾ ਜਿਹੜਾ ਝਾੜ ਵਧੇ, ਕਿਉਂਕਿ ਫਟਾਰਾ ਤਾਂ ਆਪਾਂ ਕਰਾ ਲਿਆ, ਫਿਰ ਫਟਾਰੇ ਨੂੰ ਆਪਾਂ ਉੱਪਰ ਤੱਕ ਜਿਹੜੀਆਂ ਸ਼ਾਖਾਵਾਂ 'ਚ ਵੀ ਚੰਗੀ ਤਰ੍ਹਾਂ ਬਦਲਿਆ ਜਾਵੇ, ਸਿੱਟੇ ਲੰਮੇ ਮਜ਼ਬੂਤ, ਦਾਣਾ ਮੋਟਾ ਨਿਕਲੇ। ਉਹਦੇ ਵਾਸਤੇ ਇੱਕ ਵਾਰ ਆਪਾਂ ਨੂੰ ਜਾਂ ਤਾਂ ਤੁਸੀਂ ਇਕੱਲੀ ਯੂਰੀਆ ਅਤੇ ਨਾਲ ਉਹਦੇ DAP ਦਾ ਸਪਰੇਅ ਕਰ ਦਿਓ ਇੱਕ ਵਾਰ 65-70 ਦਿਨ 'ਤੇ। ਜੇਕਰ ਤੁਸੀਂ ਇਹ ਨਹੀਂ ਕਰਨਾ, 0-52-34 ਦੇ ਵਿੱਚ ਆਪਾਂ ਯੂਰੀਆ ਮਿਕਸ ਕਰਕੇ ਸਪਰੇਅ ਕਰ ਸਕਦੇ ਹਾਂ। 20-20 ਆਉਂਦਾ ਜਿਹੜਾ, ਉਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ 2 ਕਿਲੋ ਤੱਕ, ਜਾਂ ਫਿਰ 13-0-45 ਦੇ ਵਿੱਚ ਵੀ ਆਪਾਂ ਜਿਹੜੀ ਵੱਖਰਾ ਜਿਹੜਾ DAP ਦਾ ਘੋਲ ਬਣਾ ਕੇ ਉਹਦੀ ਵੀ ਆਪਾਂ ਇੱਕ ਵਾਰ ਸਪਰੇਅ ਕਰ ਸਕਦੇ ਹਾਂ। ਯਾਨੀ ਕਿ ਇੱਕ ਵਾਰ ਆਪਾਂ ਫਾਸਫੋਰਸ ਡਾਈ ਵਾਲਾ ਤੱਤ ਅਤੇ ਨਾਈਟ੍ਰੋਜਨ ਇੱਕ ਵਾਰ ਆਪਾਂ ਫੇਰ ਜ਼ਰੂਰ ਸਪਰੇਅ ਦੇ ਰੂਪ ਵਿੱਚ ਦੇਣੀ ਆ। ਤਾਂ ਇਸ ਤਰੀਕੇ ਨਾਲ ਜੇਕਰ ਤੁਸੀਂ ਦਿਓਗੇ, ਵੈਸੇ ਕਈ ਕਿਸਾਨ ਵੀਰ ਜਿਹੜਾ ਛਿੱਟਾ ਵੀ ਮਾਰ ਦਿੰਦੇ ਨੇ ਸਾਰੇ ਸਮੇਂ, ਉਹਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ। ਪਰ ਸਪਰੇਅ 'ਚ ਆਪਾਂ ਉੱਥੇ ਕਿਉਂਕਿ DAP ਆਪਾਂ ਪਾਵਾਂਗੇ, DAP ਦਾ ਆਪਾਂ ਨੂੰ ਉੱਥੇ ਜਾ ਕੇ ਰਿਜ਼ਲਟ ਨਹੀਂ ਮਿਲਣਾ ਜ਼ਮੀਨ ਦੇ ਵਿੱਚ, ਨਾਈਟ੍ਰੋਜਨ ਦਾ ਤਾਂ ਰਿਜ਼ਲਟ ਆਪਾਂ ਨੂੰ ਮਿਲ ਜਾਂਦਾ। ਪਰ ਜੇਕਰ ਆਪਾਂ ਸਪਰੇਅ ਦੇ ਰੂਪ ਵਿੱਚ ਦੋਵੇਂ ਤੱਤ ਦੇ ਦਾਂਗੇ ਤਾਂ ਇਹਦੇ ਨਾਲ ਆਪਾਂ ਨੂੰ ਕਾਫੀ ਜ਼ਿਆਦਾ ਜਿਹੜਾ ਕਣਕ ਦੇ ਝਾੜ 'ਤੇ ਆਪਣਾ ਫਰਕ ਪੈ ਜਾਂਦਾ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।